ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਧੁੱਪ ਬਹੁਤ ਹੋ ਗਈ ਜੀ, ਕੰਮ ਜ਼ੋਰਾਂ ਤੇ ਚੱਲ ਰਿਹਾ ਚਾਰੇ ਪਾਸੇ। ਅਸੀਂ ਵੀ ਅੱਜ ਕੱਦੂ ਕਰਕੇ ਆਏ ਹਾਂ ਤੇ ਉਹਦੇ ਬਾਅਦ ਵਿੱਚ ਹੁਣ ਲੱਗੇ ਹਾਂ ਜੀ ਅਚਾਰ ਦੀ ਤਿਆਰੀ ਕਰਨ, ਕਿਉਂਕਿ ਅਚਾਰ ਦੀਆਂ ਤੁਸੀਂ ਦੇਖੀਆਂ ਸੀਗੀਆਂ ਕੱਲ੍ਹ ਵਾਲੇ ਪਰਸੋਂ ਵਾਲੀ ਵੀਡੀਓ ਦੇ ਵਿੱਚ ਵੀ ਅਸੀਂ ਗੁਠਲੀਆਂ ਗਾਠਲੀਆਂ ਕੱਢ ਕੇ ਉਹਨੂੰ ਸੁੱਕਣੇ ਪਾਤਾ ਸੀ ਤੇ ਉਹ ਸੁੱਕ ਗਿਆ ਜੀ। ਅੱਜ ਦੂਸਰਾ ਦਿਨ ਪੂਰਾ ਮਤਲਬ ਨਿਕਲ ਚੱਲਿਆ, ਦੁਪਹਿਰ ਹੋਈ ਹੋਈ ਆ ਤੇ ਆਹ ਪੋਜੀਸ਼ਨ ਦੇ ਵਿੱਚ ਆ ਗਿਆ ਬਾਇਨ। ਪੋਜੀਸ਼ਨ ਬਿਲਕੁਲ ਸਹੀ ਪੋਜੀਸ਼ਨ ਹੈ ਹੁਣ ਇਸ ਸਮੇਂ ਜਿਹੜੀ ਇਹ ਹੈਗੀ ਆ। ਤੇ ਡੱਬਾ ਇੱਕ ਤਿਆਰ ਕਰਕੇ ਰੱਖਿਆ ਹੋਇਆ ਇੱਥੇ ਆ, ਇਹਦੇ ਵਿੱਚ ਭਰਨਾ ਕੁਛ ਕੁ ਕੁਛ ਕੁ ਦੇਖਦੇ ਆ, ਹੋਰ ਦੋ ਕੁ ਐਟਮਾਂ ਹੈਗੀਆਂ ਵੀ ਜਿਨ੍ਹਾਂ ਦੇ ਵਿੱਚ ਕੰਮ ਕਰਨਾ ਇਹ ਸਾਰੇ ਦਾ ਸਾਰਾ। ਤੇ ਅੱਗੇ ਇੱਧਰ ਸੰਦੀਪ ਕੌਰ ਲੱਗੀ ਆ, ਹੁਣ ਲੱਗੀ ਕਰਨ ਦਾ ਸਾਫ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਾਨੂੰ ਪਤਾ ਤੇ ਨਾ ਪਾਪਾ ਜੀ ਨੇ ਸ਼ਾਮ ਤੱਕ ਆਉਣਾ।
ਹੁਣ ਗਿੱਲੇ ਨੂੰ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮਾਂਜੂਗੇ ਮਾਂਜ ਲਓ ਪਹਿਲਾਂ
ਮਾਰਦਾ ਮੈਂ, ਤੂੰ ਟੈਨਸ਼ਨ ਨਾ ਮੈਨੂੰ।
ਸਾਨੂੰ। ਓਹੋ
ਓਹੋ
ਹੋ ਹੋ,
ਓਹੋ,
ਹਾਂ ਹਾਂ, ਇਹ ਰਹਿਣ ਦੇ।
ਕਿਉਂ ਮੇਰੇ ਤਾਂ ਮਾੜਾ ਚੱਪਾ
ਇੱਕ ਵਾਰ ਤਾਂ ਤੂੰ ਤੂੰ ਖੁਰਕੀ ਕਿਤੇ
ਮੈਂ ਕਿਹੜਾ ਥੋੜੀ ਅੰਦਰ
ਆਨੂੰ ਕਰੋ ਧੋਂਦੇ ਤਾਂ ਤੇਲ ਵਾਲੀ ਆ।
ਐਂ ਤਾਂ ਰਹਿਣ ਦੇ ਧੋਣ ਨੂੰ। ਇਹ ਤਾਂ
ਚੱਲ
ਨਹੀਂ ਨਹੀਂ, ਚਟਣੀ ਵਾਲੀ ਮਿੱਠੀ ਵਾਲੀ ਆ।
ਓਹੋ ਫਿਰ ਫਿਰ
ਚੱਲ,
ਸਵਾਦ ਹੈ ਖਾਣੀ।
ਹਾਏ ਓ ਰੱਬਾ ਮੇਰੇ, ਇਹਦਾ ਕੁਛ ਨਹੀਂ ਕਰ ਫਰਕ।
ਉਹ
ਸਤਿ ਸ਼੍ਰੀ ਅਕਾਲ ਇੱਧਰ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹਾ ਅਚਾਰ ਪੈਣਾ
ਇਧਰ ਮੈਨੂੰ ਕਿਆ ਪਤਾ ਤਾਂ ਵੀ ਮੈਂ ਵੀ ਕਾਲੀ ਕਾਲੀ ਚੱਲ ਗਈ।
ਆਂਟੀ, ਅਚਾਰ ਇਹੋ ਜਿਹਾ ਪੈਣਾ ਅੱਜ, ਤੁਸੀਂ ਦੇਖਣਾ ਟਿੰਗੂ ਪੈਂਗੂ ਹੋਣਾ। ਆਹ ਪਾਇਓ ਇਹਦੇ 'ਚ।
ਉੱਠੇ ਜਾਵਾਂ।
ਇਹ ਆ ਲਓ, ਚੱਲ।
ਉਤਰੀ ਇੰਨਾ ਪਾਣੀ ਖਰਾਬ ਕਰਤਾ ਨਾ, ਇਹੀ ਉਪਾਅ ਤਾਂ ਸਾਰੇ ਵਿੱਚ।
ਹਾਂ ਹਾਂ ਹਾਂ,
ਨਹੀਂ, ਥੋੜਾ ਜਿਹਾ ਆਟਾ ਥੋੜੇ ਜਿਹਾ ਕੱਪੜਾ ਮਾਰ ਦੋ।
ਵਾਹਿਗੁਰੂ ਸਤਨਾਮ।
ਮੈਂ ਬਿੱਲੂ ਕੋਲ ਜਾ ਕੇ ਤਾਂ ਆਇਆ ਤਾ, ਹੁਣ ਸਮਾਨ ਚੱਲਣਾ ਡੱਬੇ ਨਾ ਲਿਆ ਹੋਵੇ ਮੇਰੇ ਖਿਆਲ ਨਾਲ ਰਿਹਾ ਨਾ।
ਹਾਂ, ਉਹਨੂੰ ਮੈਂ ਕਿਹਾ ਵਾ ਤਾਂ ਕਹਿੰਦਾ ਡੱਬੇ ਪਏ ਆ, ਕਹਿੰਦਾ ਨਹੀਂ
ਹਾਂ ਹਾਂ।
ਸਰ ਜੂਗਾ ਜੀ। ਆ ਵੀ ਸ਼ੁਕਰ ਹੈ ਸਰ ਜੂਗਾ ਜੀ।
ਓਹੋ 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 ਓਹੋ, ਆਪਣੇ ਆਪ ਨੂੰ ਕਿੰਨਾ
ਚੱਲ ਬਸ ਕਰ, ਸੁੱਕ ਗਿਆ ਬਸ।
ਗਰਮੀ ਬਹੁਤ ਆ।
ਗਿੱਲਾ ਕਰ ਲਿਆ।
ਹੋ ਹੋ, ਪਾਵਰ ਨਹੀਂ ਆਈ
ਹਾਂ, ਕੰਮ ਵਾਲੀ
ਪਾ ਦੇ ਉਹਨਾਂ ਨੂੰ।
ਤੇ ਜਾਨ ਸੁੱਟਣੀ ਹੁਣ ਜੀਰੀ ਲਾ ਕੇ। ਕਦੇ ਲਾਈਟ ਆ ਗਈ, ਕਦੇ ਭੱਜ ਗਈ।
ਹੂੰ
ਇੱਧਰ ਲਾਈਟ ਆ ਜਾਂਦੀ ਹੈ, ਉੱਧਰ ਭੱਜ ਜਾਂਦੀ ਹੈ, ਉੱਧਰ ਆ ਜਾਂਦੀ ਹੈ, ਇੱਧਰ ਆ।
ਬਸ।
ਹੁਣ ਇੱਧਰ ਆ ਬਾਰਾਂ ਵਜੇ ਆਉਣੀ, ਹੁਣ ਆਉਣੇ ਵਾਲੀ ਹੋਣੀ ਬਸ।
ਆ ਸਾਬਣ ਅੰਦਰ ਨੂੰ ਦੇ ਦੀ।
ਕੱਦੂ ਪਾਣੀ ਮੰਗਦੇ ਵਿਚਾਰੇ, ਸੁੱਕ ਚੱਲੇ ਆਖਣੀ ਭਈਏ
ਹਾਂ
ਚਲੋ ਇੱਥੇ ਆ ਟੂਟੀ ਵੀ ਲਾ ਦੋ।
ਸਾਡੇ ਆਲੇ ਦੁਆਲੇ ਫਿਰੀ ਜਾਂਦੇ।
ਆ ਵੀ ਹਾਂ ਟੂਟੀ ਲਾਉਣੀ ਹੈ ਇਹ ਟੂਟੀ।
ਹਾਂ, ਮੇਨ ਕੰਮ।
ਮੇਨ ਕੰਮ ਆ ਹੈ ਪਹਿਲਾਂ ਜਿਹੜਾ
ਅੰਗੇ ਮਿੱਠੀ ਓਏ
ਬਸ ਵਾਹਿਗੁਰੂ ਵਾਹਿਗੁਰੂ।
ਸਤਨਾਮ।
ਚਲੋ ਖਾਣ ਸਮਾਨ ਹੁਣ ਸਾਰਿਆਂ ਨੂੰ ਇਕੱਠਾ ਕਰ ਲਾ ਵੀਰ, ਅੰਦਰ ਨੂੰ ਲੈ ਚਲੋ, ਅੰਦਰ ਬੈਠ ਕੇ ਹੀ ਪਾ ਦਿੰਦੇ। ਪਾਪਾ ਜੀ ਰੈਡੀ ਪਰ ਰੈਡੀ ਬੈਠੇ ਆ ਅੰਦਰ।
ਦਾਦੂ ਆ ਗਿਆ ਬਈ। ਉਹ ਆਏ ਸਫਾਈ ਕਰੀ ਦੀ ਰੂਹ ਨਾਲ, ਫਾਹਾ ਨਹੀਂ ਵੱਢੀ ਦਾ।
ਕਰਾਉਣੀ ਹੈ ਸ਼ੁਰੂ ਤੋਂ।
ਉਹ ਦੇਖਣੋ ਕੁਛ ਮੇਰੇ ਤੇ।
ਤੈਨੂੰ ਹੀ ਆਉਂਦਾ ਸਾਰਾ ਕੁਛ,
ਠੀਕ ਹੈ ਜੀ।
ਹਾਂ, ਦੇਖਣੋ ਕੁਛ।
ਲੜਨਾ ਵੀ ਤੈਨੂੰ ਹੀ ਆਉਂਦਾ।
ਹੋਰ ਭਾਗਾਂ ਵਾਲੀਆਂ ਤੁਸੀਂ।
ਹਾਏ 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 ਹਾਏ,
ਹਾਂ ਲੈ, ਭਾਗਾਂ ਵਾਲੀ ਕਹਿੰਦਾ ਮੈਂ।
ਕਰਮਾਂ ਵਾਲੀਆਂ।
ਇੱਕੋ ਗੱਲ ਆ।
ਉਹ ਇਹ ਤਾਂ ਤਾਂ ਮੈਨੂੰ ਚੁੱਲ੍ਹੇ 'ਚ ਫਸ ਕੇ ਗਿਰਨ ਲੱਗਾ ਤਾਂ।
ਉਹ ਕਰਮਾਂ ਵਾਲੀਆਂ ਸੀ ਅੱਜ ਸਾਨੂੰ
ਇਹੋ ਜਿਹਾ ਤੁਹਾਨੂੰ ਦੌਰ ਮਿਲਣਾ ਨਹੀਂ ਤਾਂ, ਇਹੋ ਜਿਹਾ ਤੈਨੂੰ ਘਰ ਵਾਲਾ ਨਹੀਂ ਮਿਲਣਾ, ਪਤਾ ਤੈਨੂੰ?
ਇਹ ਸभी ਗਿਰਦੇ ਥੱਲੇ। ਹਾਂ
ਸਾਨੂੰ ਪਤਾ ਹੀ।
ਹਾਂ, ਅਕਲ ਤੇ ਕੰਮ ਲੈ ਲਓ। ਮੇਰੇ ਤੁਹਾਨੂੰ ਪੈਰ ਧੋ ਧੋ ਨਾ
ਹਾਂ ਹਾਂ, ਕਰ ਦੋ ਇੱਕ ਮਿੰਟ।
ਪੀਣਾ ਤਾਂ ਕਿਆ ਕਹਿਣਾ, ਪੈਰ ਧੋ ਧੋ ਕੇ ਨਾ ਤੁਹਾਨੂੰ ਮੈਨੂੰ ਬੈੱਡਾਂ 'ਤੇ ਬਿਠਾਉਣਾ ਚਾਹੀਦਾ ਵੀ ਬੈੱਡਾਂ ਵਾਲੇ
ਮੈਂ ਇੱਕ ਮਿੰਟ ਆਈ ਰੀਤ ਦੀ ਪਿਆਮੀ ਸਾਂ।
ਲੈ ਜਾ,
ਹਾਂ ਲੈ ਚੱਲ ਅੰਦਰ ਨੂੰ ਚੱਲ,
ਵਾਹਿਗੁਰੂ। ਇਹਦੇ ਤੋਂ ਪਾਣੀ ਜਿਹਾ ਨਹੀਂ ਖਤਮ ਹੁੰਦਾ ਯਾਰ।
ਹੋ ਜਾਣਾ ਖਤਮ ਯਾਰ। ਦੇਖੋ ਕਿਆ ਨਹੀਂ ਹੈਗਾ। ਹਾਂ ਕੱਪੜਾ ਕਿਹੜਾ ਯੂਜ਼ ਕਰਦਾ ਤੂੰ?
ਆਹ ਕੱਪੜਾ ਦਾ ਪਾਣੀ ਵਾਲਾ ਜਿਹੜਾ ਪਾਣੀ ਪੀਂਦਾ
ਬਸ ਸੁੱਕ ਗਿਆ ਇਹ, ਰਹਿਣ ਦੇ ਬਸ, ਹੁਣ ਕਿਆ ਕਰਾਉਣਾ ਤੇ ਇਹਦਾ।
ਨਾ ਥੋੜਾ ਥੋੜਾ।
ਸੁੱਕੇ ਸੁੱਕ ਗਿਆ ਵਾਂ, ਮਤਲਬ ਹੈ ਨਹੀਂ ਬਸ।
ਇੱਕ ਵਾਰ ਡੱਬੇ 'ਚ ਵੀ ਮਾਰ ਦਿਓ ਚਾਰ ਵਾਲੀ ਚ।
Thank you ਜੀ, thank you.
ਇਹ ਤਾਂ ਪਾ ਮਾਰ ਦਾਂਗੇ, ਇਹ ਵੀ ਗੱਲ ਠੀਕ ਹੈ। ਭਲਾ ਫੜ ਫਿਰ ਤੂੰ ਆ ਫੜ ਦਿੰਦੀ ਫਿਰ ਚੱਲ।
ਸੁੱਕ ਜਾਣ ਦੇ ਨੇ, ਮੜ ਜਾ, ਸੁੱਕ ਜਾਣ ਦੇ।
ਉਹ ਸੁੱਕ ਗਿਆ ਗੁਰੂ, ਮੰਨ ਵੀ ਲਈ ਦੀ ਹੁੰਦੀ ਇੰਨੀ ਤਾਂ ਬੰਦਾ ਸੁੱਕਦਾ ਇੱਥੇ ਧੁੱਪ ਦੇ ਵਿੱਚ। ਇਹਦੇ ਵਿੱਚ ਇੱਥੇ ਤਾਂ
ਪੈਰ ਜਲਦੇ,
ਨਹੀਂ, ਇਹ ਚ ਵੀ ਵੱਜਣੀਆਂ ਗਿੱਲਾ।
ਪੈਰ ਜਲਦੇ ਆ ਪੈਰ।
ਤੁਹਾਡਾ ਦਿਮਾਗ ਹੀ ਨਹੀਂ ਸਹੀ ਫਿਰ ਇਹਦਾ ਮਤਲਬ।
ਕੀ ਗੱਲ, ਸਵੇਰ ਦਾ ਧੁੱਤਾ ਹੋਇਆ।
ਬੱਲੇ ਸਵੇਰ ਦਾ ਨਾ ਸੁੱਕਿਆ ਇਹ,
ਬਸ ਦੇਖ
ਫਿਰ ਤੂੰ ਤਾਂ ਬਸ, ਤੂੰ ਵੀ ਬਸ।
ਬੰਦੇ ਤੇ ਬੰਦੇ ਸੁੱਕ ਗਏ ਹੁਣ,
ਲੈ, ਹੈਗਾ ਗਿੱਲਾ,
ਬੰਦੇ ਸੁੱਕਦੇ ਆ।
ਜੀਰੀ ਸੁੱਕ ਗਈ ਬਾਹਰ,
ਚੈੱਕ ਕਰ ਲਾ।
ਇਹਨੇ ਮੁੱਦਾ ਮਾਰਤਾ ਨਾ, ਉਹਦੇ ਕਰਕੇ ਹਵਾ ਹੋ ਹਵਾ ਨਹੀਂ ਨਾ ਬੜੀ, ਹਵਾ ਜ਼ਰੂਰੀ।
ਵਿੱਚ ਹਵਾ ਖਾਰਾ ਨਹੀਂ ਵੜਿਆ ਹੈਗਾ।
ਐ ਤਾਂ ਪਿਆ ਤਾ ਦੀਦੀ।
ਸੁੱਕ ਗਿਆ।
ਮੁੱਦਾ ਮਾਰਨਾ ਹੁੰਦਾ ਫਿਰ, ਜੇ ਤਾਂ ਉੱਪਰ ਨੂੰ ਰੱਖਿਆ ਮੂੰਹ ਕਰਕੇ ਤਾਂ ਮੁੱਦਾ ਮਾਰਨਾ ਹੁੰਦਾ।
ਦੀਦੀ ਕਹਿੰਦੀ ਦੂਜੇ ਲੋਟ ਕਰਨ।
ਹਾਂ ਜੇ ਮੁੱਦਾ ਮਾਰਿਆ ਪਤਾ ਤਾਂ ਦੂਏ ਪਾਸੇ ਨੂੰ ਰੱਖਣਾ ਤਾਂ ਬਸ ਗੱਲ ਕਰ।
ਫਿਰ ਬਸ ਬਸ
ਨਹੀਂ, ਤੁਸੀਂ ਕੀ ਕਹਿੰਦੇ ਤੇ ਪੈਰ
ਉਧਰ ਫਸ ਗਈ ਗਰਦਨ ਵਿੱਚ।
ਪੈਰ ਧੋ ਕੇ ਕੀ ਕਹਿੰਦੇ ਨੇ?
ਚੱਕੋ ਪਾਪਾ ਜੀ ਨੇ ਜਾਣਾ।
ਮੈਂ ਕਹਿੰਦਾ ਵੀ ਮੇਰੇ ਪੈਰ ਧੋ ਕੇ ਨਾ ਪੀ ਲਿਓ ਕਿਤੇ ਤੁਸੀਂ, ਬਹੁਤ ਬੁਰਾ ਹਾਲ ਆ, ਗਾਰੇ ਨਾਲ ਲਿਬੜੇ ਪਏ ਆ।
ਤੈਂਗੜ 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 ਤੈਂਗੜ।
ਹਾਂ
ਚਲੋ ਚਲੋ ਲਿਆ।
ਹਾਂ ਲਓ
ਠੀਕ ਹੈ ਜੀ ਮੰਮੀ।
ਹਾਂਜੀ ਤੂੰ ਕਰ ਲੈਣਾ ਤੇ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਹੈਗੀ।
ਲਓ ਜੀ, ਸਾਡੇ ਸਾਡੇ ਕਮਾਂਡਰ ਸਾਹਿਬ ਪਹੁੰਚ ਗਏ।
ਵਾਹ ਬਈ, ਸਤਿ ਸ਼੍ਰੀ ਅਕਾਲ ਜੀ।
ਹੋ ਵਾਹਿਗੁਰੂ, ਗਰਮੀ ਬਹੁਤ ਹੋਈ ਹੋਈ ਹੈ।
ਆ ਸਾਡਾ ਕਾਕਾ ਵੀ ਕਿਆ ਕਰਦਾ ਅੱਜ?
ਅਚਾਰ ਪਾਉਣਾ ਹੈ।
ਅਰੇ ਕਾ
ਇਹ ਲਿਆ।
ਕਿਆ ਕਿਆ ਇਹ ਅੰਬ ਕੱਲ ਤਾਂ ਪਿੰਪੂ ਗਈ ਚਾਚਾ।
ਕਿਆ ਹੈ ਤੇਰੇ? ਅੰਬ।
ਦੋ ਕਿਲੋ ਦੋ ਕਿਲੋ ਲੈ ਕੇ ਆਉਂਦਾ ਜੀ ਇਹ।
ਹਲਦੀ ਹਲਦੀ
ਉਹ ਕਹਿੰਦੇ ਵੀ ਦਸ ਕਿਲੋ ਵਿੱਚ ਕਿਲੋ ਪੈਂਦਾ ਹੁੰਦਾ। ਹਾਂ, ਸਾਡੇ ਕੋਲ ਤਾਂ ਤੀਹ ਕਿਲੋ ਦੇ ਕਰੀਬ ਹੈ। ਹੈਗਾ ਯਾਰ, ਤੀਹ ਕਿਲੋ ਤਾਂ ਨਹੀਂ ਹੈਗਾ ਇਹ।
ਠੀਕ ਤਾਂ ਨਹੀਂ ਹੋਣਾ, ਵੀਹ ਵੀਹ ਵੀ ਨਹੀਂ ਹੈਗਾ।
ਚੈੱਕ ਕਰਤਾ ਮੁੜੇ ਵਜਨ ਕਿੰਨਾ ਕੁ ਉਹਦਾ।
ਲਾ ਭੋਗ ਲਾਤਾ ਇੱਧਰ ਪੀਂਬੂ ਨੂੰ, ਕਿਆ ਸਵਾਦ ਲੱਗਦਾ ਤੈਨੂੰ ਇਹ?
ਹੋ ਵਿੱਕੀ ਮੁੜੇ ਚੈੱਕ ਕਰਦਾ, ਘੱਟੇ ਲੱਗਦਾ ਫਿਰ ਮੈਨੂੰ ਉਹ।
ਉਹ ਹਾਂ ਘੱਟ ਆ, ਵੀਹ ਕਿਲੋ ਮਸੋਂ ਹੋਣੇ ਆ।
ਫਿਰ ਮਸਾਲਾ ਮੁੜੂਗਾ ਇਹ।
ਆਵਾਂ ਤਾਂ ਥੋੜਾ ਰਲਿਆ ਵਾ ਫੇਰ ਕਰਨਾ।
ਹੈਂ, ਉਹ ਇਹ ਵੀ ਗੱਲ ਹੈਗੀ। ਥੋੜ੍ਹੇ ਜਿਹੇ ਅੰਬ ਫੇਰ ਆ ਕੇ ਕਿਸੇ ਦਿਨ ਫੇਰ ਪਾ ਦੂੰਗਾ ਇੱਥੇ ਵਾਲੇ ਝੜੇ ਝੁੜੇ।
ਐ ਨਹੀਂ ਹਲਦੀ ਨਾ ਸਰ ਜਾਣਾ ਈ।
ਸਰ ਗਿਆ ਜੀ, ਬਸ ਸਰ ਗਿਆ, ਬਹੁਤ ਦੂਰ ਆ।
ਬਹੁਤ ਹੈ
ਆ ਪਿਹਾ ਹੁਣ ਵੀ ਲੈਣਾ ਹੀ, ਕੱਲ ਦੀ ਕਹਿੰਦੀ ਮੈਂ ਪਿਹਾ ਲਿਆ ਹਲਦੀ।
ਕਿਆ ਚੀਜ਼ ਆ? ਹਲਦੀ।
ਹਲਦੀ ਦਾ ਝੋਲਾ ਭਰਿਆ ਵਾ ਸਾਰੀ ਇਕੱਠੀ ਤਾਂ ਨਹੀਂ ਪਿਆ ਹੋਣੀ,
ਤਿੰਨ ਗਿਲਾ ਤਿੰਨ ਗਿਲਾ ਪਿਹਾਉਣੀ ਤਿੰਨ ਗਿਲਾ ਹੀ।
ਫੇਰ ਉੱਥੇ ਥੋੜਾ ਵੀ ਹੋਣੀ ਆ ਉਹ ਤੇ ਹਾਂ ਲਿਆਈ ਆ।
ਤਿੰਨ ਕਿਲੋ ਪਿਆ ਹੋਣੀ, ਪੰਜ ਕਿਲੋ ਪਈ ਆ।
ਤੇ ਪਿਹਾ ਕੇ ਤਾਂ ਲਿਆਉਣੀ ਆ। ਤੇਲ ਲਿਆਵਾਂ ਚੱਕ ਕੇ ਡੋਲੀ।
ਹੂੰ ਹਾਂ, ਢੋਲੀਓ ਬਰਸੀਨ ਵਾਲੀ ਉਹ ਆਉਣ ਦੋ।
ਆਉਣ ਦੋ ਬਾਈ, ਜਿਹਨੇ ਜਿਹਨੇ ਅਚਾਰ ਖਾਣਾ ਹੁਣ ਤੁਹਾਨੂੰ ਪਤਾ ਵੀ ਸਰ ਜਿਹੜਾ ਤੇਲ ਪਾਉਣਾ ਸੀ।
ਕਲੌਂਜੀ ਘੱਟ ਹੈ, ਕਲੌਂਜੀ ਘੱਟ।
ਹੈਂ, ਕਲੌਂਜੀ ਘੱਟ ਆ, ਹਾਂ ਹਾਈ ਉਹ ਨਹੀਂ ਸੀ ਇਹਦੇ ਕੋਲ।
ਕਮਲ ਫੋਟੋ ਸ਼ਾਪ ਵਾਲਾ ਰੋਪੜ ਤੇ ਵੀਰ ਫੋਨ ਕਰਕੇ ਕਹਿੰਦਾ ਮੈਨੂੰ ਅਚਾਰ ਦੇ ਦਿਓ, ਅਚਾਰ ਜ਼ਰੂਰ ਮਿਲੂਗਾ, ਪਰ ਭੋਗ ਲਾਤਾ ਨੇ ਰੀਤ ਨੇ, ਹੁਣ ਕਿਆ ਕਰੀਏ?
ਅੱਛਾ
ਨਾ ਇਹਦੇ ਚ ਨਹੀਂ
ਵਿੱਚ
ਇੱਥੇ ਬੈਠੀ
ਪਾਉਣਾ, ਇਹ ਇੱਥੇ ਰੱਖਣਾ ਇੱਧਰ।
ਨਹੀਂ ਪਾਉਣਾ।
ਇੱਥੇ ਬੈਠੀ ਹੈ, ਹਰ ਤਾਂ ਕਿੱਥੇ ਖੜ।
ਇੱਧਰ ਹੁਣੇ ਨੂੰ ਇਹੀ ਪਾ।
ਨਹੀਂ, ਇਹ ਰਲਾ ਹੋਣਾ ਪਾਪਾ ਜੀ ਸਵਾਰ ਕੇ ਮਾੜਾ ਜਿਹਾ ਕੋਨੇ ਇੱਕ ਨਹੀਂ ਪਾ ਉੱਪਰ ਥੱਲੇ ਜੇ ਹੋਇਆ ਵਾ ਇਹ। ਕਲੌਂਜੀ ਲਿਆ ਇਹਨੂੰ ਰਲਾਓ ਕਾਹ ਚ ਉਹ ਬ- ਲਿਆ ਦੋ ਚੱਕ ਤੇ ਪਰਾਤ ਚੱਕ ਲਿਓ ਯਾਰ, ਹੱਦ ਹੋ ਗਈ ਤੁਹਾਡੀ ਯਾਰ, ਕਮਾਲ ਹੋ ਗਈ।
ਉਹ ਮਸਾਲਾ ਪੁੱਤ, ਮਸਾਲਾ ਕਹਿੰਦੇ ਮਸਾਲਾ।
ਕਿਆ ਹੈ? ਛਮਾਲਾ, ਛਮਾਲਾ ਕਿਆ ਮਸਾਲਾ,
ਮਸਾਲਾ
ਮਸਾਲਾ।
ਕਿਆ ਮਸਾਲਾ ਇੱਥੇ ਨਹੀਂ ਪਾਉਣਾ ਹੈਗਾ। ਆ ਉਹਦੇ ਚ ਆ ਤਾਂ ਸੁੱਤਾ ਹੀ ਆ, ਇਹਦੇ ਚ ਪਾ ਦੇ।
ਮਸਾਲਾ
ਚੱਲ ਆਏ ਕਰ, ਇਹਦੇ ਚ ਤੇ ਮੁੱਠੀਆਂ ਭਰ ਭਰ ਕੇ ਇਹਦੇ ਚ ਪਾ ਦੇ ਚੱਕ ਕੇ। ਚੱਲ ਆ ਚੱਲ ਆ ਲੈ। ਹਾਂ
ਵੈਸੇ ਪਾਪਾ ਜੀ ਕਲੌਂਜੀ ਦਾ ਕੰਮ ਕਿਆ ਹੁੰਦਾ ਇਹਦੇ ਵਿੱਚ? ਪਤਾ ਨਹੀਂ ਕਿਆ ਭਾਈ, ਜੇਕਰ ਬੇਬੇ ਨਹੀਂ ਪਾਉਂਦੀ ਤੇ ਕੋਲ ਮੈਂ ਪਾਈ ਜਾਂਦਾ ਕਹਾਂ।
ਭਾਈ ਨਹੀਂ ਹੈ, ਮਸਾਲਾ ਪੁੱਤ, ਮਸਾਲਾ ਮਸਾਲਾ।
ਹਾਂ ਦਾਈ ਆ ਪੁੱਤ। ਹਾਂ
ਮਿਰਚਾਂ ਵੀ ਸ਼ੁਰੂ ਤੋਂ ਆਉਣ ਲੱਗ ਗਈਆਂ ਜਿਵੇਂ ਬਰੀਕ ਜਿਹੀਆਂ।
ਹਾਂ,
ਕਾਲੀ ਮਿਰਚ,
ਪਹਿਲਾਂ ਮਿਰਚਾਂ ਬਹੁਤ ਮੋਟੀਆਂ ਹੁੰਦੀਆਂ
ਹੁਣ ਮਹਿੰਗੀ ਵੀ ਬਹੁਤ ਹੋ ਗਈ ਕਾਲੀ ਮਿਰਚ।
ਹਾਂ ਹਰੀ ਮਿਰਚ ਸੌ ਰੁਪਏ
ਕੱਟੇ ਆ ਫਿਰ ਪਾ ਬਾਅਦ ਚ ਰਲਾ ਦੂੰਗਾ ਲਿਆ ਕੇ ਥੋੜੀ ਜਿਹੀ, ਹੈ ਨਾ।
ਤਾਂ ਹੁਣੇ ਲਾਉਣੀ ਪੈਂਦੀ ਪਿੱਛੇ ਤਾਂ ਰਲਦੀ ਨਹੀਂ ਹੁੰਦੀ।
ਜਿਹੜਾ ਕਾਜੂ ਵਾਲਾ ਉਹ ਚੱਕ ਕੇ ਲੈ ਕੇ ਆਓ।
ਅੱਛਾ,
ਵਿਆਹ ਤਾਂ ਸਹੀ
ਉਹਦਾ ਪੁੱਤ ਹਟ ਰਾਮ ਪਾਈਏ
ਕਿਆ ਲੈਣਾ ਕੋਲ ਪਈ ਹੈ ਕਲੌਂਜੀ?
ਹੋਇਆ ਪਿੱਛੇ।
ਲੈ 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 ਸਮਾਨ ਮੁੱਕ ਪਿਆ ਹੈ।
ਇੱਧਰ ਬੱਚੇ ਪਰਾ ਦੇ ਰੱਖੇ ਪਰਾਂ ਨੂੰ।
ਹਾਂ, ਉਹਦੇ ਵਿੱਚ ਹੋ ਸਕਦੀ ਹੈ।
ਹਾਂ ਜੋ ਜੀ ਚੰਗਾ
ਉਹਦੇ ਚੱਕ ਲੈ ਪਾ ਦੋ।
ਇੱਧਰ ਖਾਈ ਜਾਂਦੀ ਖੜੀ ਰਹਿ।
ਹਰ ਉਹ ਤਾਂ ਆ ਕੇ
ਇੱਧਰ
ਕਾਂਗੇ ਇਹਨੂੰ ਇਹਨੂੰ ਕੱਢ ਲੈ, ਉਧਰ ਚੱਲ ਪੁੱਤ।
ਇੱਧਰ
ਆ ਲੈ ਫੜ ਤੂੰ ਵੀ ਕਾਜੂਆਂ ਦੇ ਲੱਭ ਦੇ।
ਲੈ
ਆ ਗਿਆ।
ਆਲਾ ਚੱਕ ਕਾਜੂ,
ਨਹੀਂ, ਮੁਸ਼ਕਲ ਹੈ ਇਹ ਤਾਂ, ਲੱਗਦਾ ਨਹੀਂ।
ਆ ਆ ਤਾਂ ਨਹੀਂ ਪੈਣਾ।
ਚੱਕ ਕਾਜੂ, ਤੈਂ ਜ਼ਰੂਰੀ ਖਾਣੇ ਅੰਬ?
ਹਲਦੀ
ਹਲਦੀ ਲਾਲ ਮਿਰਚ
ਚੱਲ ਉਹ ਦਾਖਾ ਮੁਜਰਾ ਮੁਜਰਾ ਪਾ ਦੋ।
ਹਲਦੀ ਲਾਲ ਮਿਰਚ ਹੈ ਨਾ।
ਤਾਂ ਮਰ ਜਾਣਾ।
ਹਾਂ, ਮਗਜ ਕੱਢ ਕੇ ਉਹ ਚ ਪਾ ਲਓ ਦੂਏ ਪਾਸੇ।
ਉਹ ਤਾਂ ਆਦੇ ਵਿੱਚ ਪਾਈ ਨਾ ਸੀ।
ਪਰ ਛੋਟੇ ਰਹੇ, ਛੋਟੇ ਛੋਟੇ ਅੰਬ ਤੇ।
ਹਾਂਜੀ ਹਾਂ, ਅੰਬ ਥੋੜੇ ਛੋਟੇ ਤੇ,
ਬਸ ਨਹੀਂ।
ਐਤਕੀ ਨਹੀਂ ਨਾ ਕਰ ਕਰਕੇ ਸਾਰਾ ਇਕੱਠੇ ਗਏ ਜੀ।
ਮੀਂਹ ਨਹੀਂ ਨਾ ਪਿਆ। ਬਾਕੀ ਕੁਛ
ਹਾਂ ਹਾਂ
ਸਾਰੇ ਹੀ ਚੱਲ, ਸਾਰੇ ਹੀ ਗੇਰ ਦੋ ਫਿਰ।
ਰੀਤ ਸਾਲ ਹੋ ਜਾ ਯਾਰ।
ਹੋ ਜਾ ਪੁੱਤ ਪਿੱਛੇ ਓਏ।
ਜਾਂ ਕਾਜੂ ਖਾ ਲੈ।
ਕਿੰਨਾ ਵਜਨ ਦੇਖ ਰਹੇ ਮੜੇ ਜੱਜਮੈਂਟ ਲਾ ਕੇ।
ਹੈਗੇ ਵੀਹ ਕਿਲੋ ਲੱਗ ਸਕੇ।
ਬਫੇ ਠੀਕ ਹੈ, ਬਚਾ ਕੇ ਬਚਾ ਕੇ।
ਸੰਦੀਪ।
ਹਾਂਜੀ।
ਪਹਿਲਾਂ ਨੂਨ ਦੇ।
ਹੂੰ
ਨੂਰ ਦੀ ਥੈਲੀ ਲਿਆਈ ਆ ਮੈਂ।
ਉਹ ਪਈ ਉਧਰ।
ਆ ਵੀ ਹੈ
ਇਹ ਨਹੀਂ, ਇਹ ਤਾਂ ਹੋਰ ਹੈ।
ਮੈਂ ਥੈਲੀ ਲਿਆਈ ਮੈਂ ਹੁਣ ਵੀ।
ਤਾਂ ਹੋਰ ਤਾਂ ਨੂੰ ਲਿਆਈ ਵੀ ਆ। ਆ ਪਾ ਲਓ ਇਹਨੇ ਤੇ ਕੀ ਹੈਗਾ।
ਨਾ ਨਾ ਕੋਈ ਨਹੀਂ, ਚਲਾ ਪਾਉਂਦਾ ਜੀ, ਦੋਨੇ ਇੱਕੋ ਕੰਪਨੀ ਦੀਆਂ।
ਪਹਿਲਾਂ ਨਹੀਂ ਤਾਂ ਥੱਲੇ ਰਾਮ ਨਾਲ ਵੀ।
ਪਾ ਦੇ ਪਾ ਦੇ, ਸਾਰੇ ਪਾ ਦੇ। ਨੂਨ ਤਾਂ ਜਿੰਨਾ ਪੀਣਾ ਪਾ ਦੇ।
ਲਾਲ ਮਿਰਚ ਵੀ ਹੈਗੀ ਆ।
ਖੁੱਲੀ ਆ ਦੇ ਦੋ ਦੂਜੀ ਬੰਨਣ ਵਾਲੀ।
ਖੁੱਲੀ ਵਾਲੀ ਪਾ ਲਾ, ਉਹ ਖੁੱਲੀ ਪਾ ਦੇ।
ਹਾਂ, ਦੋਨੇ ਚੀਜ਼ਾਂ ਹੀ ਪਾ ਲਓ, ਹਲਦੀ ਵਾਲੀ ਵੀ। ਪਏ ਜਾਣਗੇ ਸਾਰੇ।
ਵਾਹਿਗੁਰੂ ਸਤਨਾਮ।
ਥੋੜੀ ਆਈ ਇਹ ਨਾ।
ਉਹ
ਬਹੁਤ ਘੱਟ ਹੈ ਤਾਂ ਯਾਰ, ਇਹ ਤਾਂ ਪੰਜ ਕਿਲੋ ਲਾਲ ਮਿਰਚਾਂ ਪੈਣੀ ਤੇ ਇਹਦੇ ਚ।
ਪਿੱਛੇ ਪਿਆ ਲਾਲ ਮਿਰਚਾਂ ਦਾ ਪੈਕਟ।
ਹੂੰ
ਹਾਂ
ਹੂੰ ਹੂੰ ਪਾਪਾ ਜੀ ਨੂੰ ਪਤਾ ਨਹੀਂ ਪਤਾ।
ਬਿਲਕੁਲ।
ਸਾਰੇ ਬਾਰੇ ਵਿੱਚ ਪਾਈ ਜਾਓ, ਉੱਪਰ ਕਰ ਦੇ ਥੋੜਾ ਜਿਹਾ।
ਹਾਂ, ਠੰਡ ਇੱਕ ਹਾਂ
ਬਸ ਆਹੀ ਭੈੜ ਹੈ ਬਸ ਇਹਨਾਂ 'ਚ, ਬਸ ਵੀ ਕਪਾਹ ਫੜ ਦੋ ਬਸ।
ਵਾਹਿਗੁਰੂ ਸਤਨਾਮ।
ਹਾਂ ਹਾਂ, ਹਾਂ ਇਹ ਹੁੰਦਾ।
ਠੰਡ ਮਾ ਗਿਆ, ਠੰਡ ਮਾ
ਉਹ ਜਾ ਲਿਆ ਤਾਂ ਤੁਸੀਂ ਮੈਨੂੰ ਸਾਰੇ।
ਹਲਦੀ ਵੀ ਤੇਰੇ ਕੋਲ ਪਈ ਜਿਹੜੀ ਉਹ ਖੋਲ,
ਪਾਪਾ ਜੀ, ਲਾਲ ਮਿਰਚ ਹੋਰ ਪਾਣੀ?
ਉਹ ਵੀ ਮੈਂ ਤਾਂ ਜਿੰਨੀ ਲਾਲ ਫਾਇਦਾ ਹੋਇਆ ਹੈ।
ਜਿੰਨੀ ਮਿਰਚ ਪੈ ਜਾਏ ਉਹਨਾਂ ਫਾਇਦਾ। ਹਾਂ
ਹੋ ਜਾਣਾ ਨਾਲ।
ਦੇਖ ਕੇ ਕਰੀਤ ਨੂੰ ਪੱਤੇ ਕਰ
ਅੱਖਾਂ 'ਚ
ਪੂਰਾ ਨਾ ਪਾ ਦੀ, ਸਾਰੇ 'ਚ ਨਾ ਪਾ ਦੀ।
ਖਤਮ।
ਦੱਸਣਗੇ ਪਾਪਾ ਜੀ ਹੁਣ।
ਚੱਲ ਬਸ ਬਹੁਤ ਅੱਧੀ ਪਈ ਬਸ,
ਬਸ।
ਮੈਨੂੰ ਉੱਧਰ ਰੱਖੀ ਮੈਨੂੰ ਜਿਹਨੂੰ ਕੱਟਣਾ
ਆ ਹਲਦੀ ਪਾ ਦਵਾਂ ਜੀ ਆ ਵੀ ਸਾਰੀ ਇਹ ਵੀ
ਹਾਂਜੀ, ਪਹਿਲਾਂ ਵੀ ਤਾਂ ਪਾਈ ਉਹ।
ਥੋੜੇ।
ਡਬਲ ਡਬਲ। ਹਾਂਜੀ, ਪਹਿਲਾਂ ਵੀ ਪਾਤੀ।
ਘੱਟ ਪਾਉਂਦੀ ਸੀ।
ਸਾਰੀ ਨਾ ਪਾਈ, ਘੱਟ ਪਾਈ। ਆਹ ਤਾਂ ਪੈ ਜਾਣੀ ਹੈ,
ਆ ਆ ਲਓ ਝਾੜ ਹੈ ਤਾਂ ਥੋੜੀ ਹੋਣਾ
ਹਾਂ ਮੰਮੀ ਜੀ।
ਕਿਆ ਕਰਾਂ ਮੈਂ?
ਪੈ ਜਾਣੀ ਆ, ਪਾ ਦੇ ਸਾਰੀ ਉਹ ਵਿੱਕੀ ਜਿਹੜੀ ਤੇਰੇ ਕੋਲ ਤਾਂ ਪਾਏ ਦੇ।
ਹਾਂ, ਉੱਥੇ ਤਾਂ ਨਿਕਲੀ ਹੋਣੀ
ਖੁਸ਼ਬੂ।
ਉਹ ਆਪਣੇ ਆਪਣੇ ਜੋਗੀ ਹੈਗੀ, ਦੋ ਤੇ ਦੋ ਡੰਗ ਜੋਗੀ ਹੈਗੀ ਬਣਾਉਣ ਨੂੰ ਸਬਜ਼ੀ।
ਉਹ ਇੱਕ ਮਿੰਟ, ਹਾਂ ਹਾਂ ਪਈ ਆ।
ਹੈਗੇ ਆ,
ਬਾਬਾ ਆਹ ਪਾ ਦੇ ਸਾਰੀ।
ਇੱਕ ਪਹਿਲਾਂ ਹਲਦੀ ਖੋਲੀ ਸੀ, ਉਹਦੀ ਖੁਸ਼ਬੂ ਨਹੀਂ ਸੀ, ਆ ਘਰ ਦੀ ਪਈ ਵੀ ਇਹਦੀ ਪੂਰੀ ਖੁਸ਼ਬੂ ਆ
ਹੈਗੇ ਡੱਬੇ ਭਰੇ।
ਖੁਸ਼ ਹੋ ਆਈ।
ਗਈ।
ਹਾਂ
ਬਸ ਕੱਲ੍ਹ ਨੂੰ ਸ਼ਾਮ ਤੱਕ ਵਿੱਕੀ ਨੇ ਪਿਆ ਲਿਆ।
ਪੰਗ ਪਿੱਛੇ ਜਾ ਪੁੱਤ,
ਹੁਣ ਜਾਣਾ ਪਾਪਾ ਜੀ ਬਾਈ ਨੇ ਪਹਿਲੇ ਨੂੰ, ਹਲਦੀ ਪੀਸੀ ਵੀ ਆਊ, ਠੀਕ ਆ।
ਨਹੀਂ ਜਾਣਾ, ਜਾਣਾ ਨਹੀਂ, ਜਾਣਾ ਨਹੀਂ।
ਜਾਣ ਕੈਂਸਲ ਕਰਤਾ ਜੀ ਅਸੀਂ ਜਾਣਾ
ਕੈਂਸਲ ਹੋ ਗਿਆ।
ਘੜੀ ਨੂੰ ਟੈਲੀਫੋਨ ਤੇ ਰੋਕੜ ਪਵਾ ਲੈ ਵੀਰੇ ਜੀ, ਉਹਨੇ ਘੜੀ ਕਿੱਥੇ ਜਾਣਾ।
ਹੈਂ।
ਹਾਂ, ਪਿੱਛੇ ਪਾਈ ਹੈ।
ਹਾਂ
ਪਿੱਛੇ ਹੋ ਜਾ, ਪਿੱਛੇ ਹੋ ਜਾ ਤੂੰ।
ਹੁਣ ਇਹਦੇ ਵਿੱਚ ਮਸਾਲਾ
ਹੁਣ ਪੈਣਾ ਜੀ ਮਸਾਲਾ।
ਚੱਕ ਸੰਦੀਪ ਕਾ ਪਤਾ ਮੁੜ ਜਾ ਕੋਲ ਨੂੰ। ਹੂੰ
ਉਧਰ ਪਾਟੀ ਉਧਰ ਪਾਟੀ ਸਮਾਨ
ਤਾਂ ਤੂੰ ਵੀ ਗੇਰ ਦੇ, ਗੇਰ ਨੂੰ ਕਰ।
ਬਸ ਬਹੁਤ ਬਹੁਤ।
ਬਹੁਤ ਹੈ।
ਉਹ ਕਹਿੰਦੀ ਮੈਂ ਵੀ ਗੇਰ। ਬਸ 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 ਬਸ,
ਪਊਗਾ ਵਿੱਕੀ ਕਿ ਮੁੱਠੀ ਹੋਰ ਪਊਗੀ ਥੋੜ੍ਹੀ ਜਿਹੀ। ਚਲ
ਪਾ ਦੇ ਬੂਬੂ, ਪਾ ਦੇ।
ਪਾ ਦੇ, ਚੱਲ ਵੀ ਪਾ ਦੇ ਬਸ।
ਚਲੋ ਜੀ, ਇਹ ਵੀ ਕਹੇ ਹਮ ਵੀ ਹੱਥ ਲਗਾਏਂਗੇ।
ਹਾਂ ਜੀ, ਹੁਣ ਤੇਲ ਪਾਓ ਜੀ ਲੈ ਕੇ ਬੈਠ ਦਾ ਨੂੰ।
ਇਹ ਪਾ ਦੇ ਲੀਟਰ ਦੇ ਲਾਗੇ ਛਾਗੇ ਤੇ।
ਲੀਟਰ ਦੇ ਲਾਗੇ ਛਾਗੇ ਬਾਈ।
ਬਸ ਉਹ ਬਸ।
ਬਸ ਕਰ, ਦੁਬਾਰੇ ਰਲਾ ਕੇ ਦੁਬਾਰੇ ਪੈ ਜੂ।
ਲੀਟਰ ਹੋਇਆ ਨਹੀਂ।
ਪੈਣਾ ਤਾਂ ਪਾਪਾ ਨੇ।
ਪੰਗ ਪਿੱਛੇ ਹੋ ਜਾ।
ਹੁਣ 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 ਅਸਲੀ ਮਿਹਨਤ ਆ, ਹੁਣ ਕਿਆ ਤੁਸੀਂ ਹੱਥ ਪਾਉਣਾ ਹੀ
ਹੁਣ ਪਾਪਾ ਜੀ ਦੇ ਹੱਥ ਠੀਕ ਹੈ।
ਉਹ ਤੇਲ ਲੱਭਣੇ ਦਾ ਹੱਥ ਤਾਂ ਕਰਕੇ।
ਨਹੀਂ, ਪਾਪਾ ਜੀ ਦੇ ਹੱਥ ਦੇ ਨਾਲ ਖਰਾਬ ਨਹੀਂ ਹੁੰਦਾ ਅਚਾਰ।
ਨਾ ਨਾ ਨਾ, ਤੇਲ ਤੇਲ ਤਾਂ ਪੈਣਾ ਹਲ, ਤੇਲ ਪਊਗਾ ਦੇਖੀ ਸਾਨੂੰ।
ਇੱਕ ਮੰਤਰ ਪੜ੍ਹਦੇ ਜੀ, ਉਹ ਪਾਪਾ ਜੀ ਉਹ ਪੜ੍ਹ ਸਕਦੇ, ਤੁਹਾਨੂੰ ਨਹੀਂ ਦੱਸਣਾ ਹੈਗਾ।
ਬਸ ਉਹ ਮੰਤਰ ਦਾ ਹੀ ਖੇਲ ਆ ਸਾਰੀ ਬਸ ਸਾਲ।
ਉਹ ਮੰਤਰ ਦੀ ਖੇਡ ਆ ਸਾਰਾ।
ਇੱਕ ਪੀੜੀ ਲਿਆਵਾਂ ਨੀਚੇ ਰੱਖਣ ਨੂੰ?
ਪੰਗ ਪਿੱਛੇ ਜਾ, ਮੰਮਾ ਕੋਲ ਚਲੇ ਜਾ ਮੇਰੇ ਪੁੱਤ, ਮੰਮਾ ਦੀ ਗੋਦੀ 'ਚ ਬੈਠ ਜਾਓ, ਮੀਚਾ ਲੱਗ ਜਾਣੀ ਤੈਨੂੰ।
ਚੱਕ ਲੈ ਲਿਫਾਫਾ ਲੈ।
ਇਹਦੇ ਪਰ ਰੱਖ ਲਓ ਚੱਕ ਕੇ।
ਲੈ ਬੂਬੂ।
ਵਿੱਕੀ ਚੱਕ ਲਾ ਮਾੜਾ ਜਿਹਾ ਉੱਪਰ।
ਔਖਾ ਜਿਹਾ।
ਹੂੰ ਹੂੰ
ਵੈਰੀ ਗੁੱਡ।
ਅੰਨ ਤੇ ਭਾਂਡੇ ਕਹਿੰਦੇ ਕਿੱਥੇ ਪਾਉਣਾ ਯਾਰ ਇਹਨਾਂ ਚ।
ਹੂੰ
ਹਾਂ, ਪੀੜੀ ਖੜਕਾਈ ਜਾਂਦੇ ਆ।
ਤੂੰ ਕਰ ਤੇਲ ਪਾ
ਹਾਂ,
ਅਜੇ ਇੱਥੇ ਸੁੱਕਾ ਜਿਹਾ, ਇੱਥੇ ਨੂੰ ਪਾ ਦੇ ਇੱਥੇ ਨੂੰ।
ਸਾਰੇ ਫਿਰ
ਥੋੜਾ ਥੋੜਾ ਸਹੀ ਹੈ।
ਬਸ
ਆ
ਜੇ ਮੁੱਲ ਦਾ ਲਿਆਉਣਾ ਹੁੰਦਾ ਨਾ, ਫੇਰ ਪਤਾ ਲੱਗਣਾ ਤਾਂ ਤੇਲ ਪੈਂਦੇ ਦਾ।
ਫਿਰ ਤਾਂ ਪੈਣਾ ਨਹੀਂ ਦਿੰਦਾ।
ਹੂੰ
ਘੁਮਾ
ਮਾਸੀ ਕਹਿੰਦੀ ਵੀ ਤੁਹਾਡੇ ਪਾਪਾ ਜੀ ਦੇ ਹੱਥ ਦਾ ਪਿਆ ਅਚਾਰ ਖਾਣਾ।
ਹੂੰ
ਮੈਂ ਕਿਹਾ ਵੀ ਮਾਸੀ ਨੂੰ ਗਿਆ ਸੀ ਡੱਬਾ।
ਹੂੰ
ਹੁਣ ਵੀ ਡੱਬਾ ਭੇਜਤਾ।
ਡੱਬਾ ਤਾਂ ਭੇਜਤਾ ਉਹਨੂੰ, ਚੱਲ ਕੋਈ ਨਹੀਂ, ਅਚਾਰ ਹੈ ਵੀ ਬਹੁਤ ਆ। ਤੁਸੀਂ ਹਜੇ ਮੈਂ ਕਹਿੰਦਾ ਪਿਛਲੇ ਸਾਲ ਦਾ ਪੰਜ ਕਿਲੋ ਅਚਾਰ
ਬਸ ਬਸ।
ਕਮਾ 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 ਉਹ ਉਹਨਾਂ ਨੂੰ ਭਈਆਂ ਵਾਸਤੇ ਰੱਖਦੇ ਉਹ ਕੱਢ ਕੇ ਕਿੱਥੇ ਨੇ।
ਬਚਿਆ ਪਿਆ ਹੋਣਾ ਤੁਹਾਡੇ ਕੋਲ,
ਜ਼ਿਆਦਾ ਸੁਕਾਤਾ ਉਹ ਸੁੱਕਣੇ ਕਰਕੇ ਜ਼ਿਆਦਾ ਖਰਾਬ ਹੋ
ਹਾਂਜੀ,
ਜ਼ਿਆਦਾ ਸੁਕਾਤਾ।
ਸਾਰੇ ਸੁਕਾਤੇ ਨੇ ਅੰਬੀਆਂ।
ਆ ਵੀ ਜ਼ਿਆਦਾ ਸੁੱਕ ਗਈਆਂ ਹੁਣ ਵੀ,
ਕੁਛ ਨਾ ਕਰ ਪਾਪਾ ਹੀ ਮੀਂਹ,
ਨਾ ਨਹੀਂ ਤਾਂ ਠੀਕ ਆ,
ਇਹ ਨਹੀਂ ਨਹੀਂ ਉਹ
ਉਹ ਸੁੱਕ ਗਈ ਸੀ ਜ਼ਿਆਦਾ ਹਨਾ।
ਉਹ ਮੀਂਹ ਵੀ ਪੈ ਗਿਆ ਸੀ ਉੱਥੇ,
ਉਹ ਕਹਿੜਾ ਖਰਾਬ।
ਪਾਣੀ ਪਾ ਇੱਥੇ ਮਾੜਾ ਜਿਹਾ ਹੋਰ ਸੰਦੀਪ, ਪਾ ਇੱਥੇ ਨੂੰ।
ਮੀਂਹ ਕਰਕੇ ਉੱਥੇ ਬਹੁਤ।
ਨਹੀਂ ਨਹੀਂ ਹੁਣ ਪਾਉਣਾ।
ਹੁਣ ਨਹੀਂ ਪਾਉਣਾ, ਬਸ ਬਸ ਰਹਿਣ ਦੇ।
ਅੰਦਰ ਪੁੱਤ ਓਏ।
ਖਾਣਾ ਖਾਓ, ਰੋਟੀ ਖਾ ਲਿਓ।
ਆਹ ਪਿਆ ਤੁਹਾਡਾ ਮਸਾਲਾ ਇੱਧਰਲੇ ਪਾਸੇ ਖੁੰਝੇ ਸਾਰਾ।
ਇੱਥੇ ਵੀ ਪੈ ਗਿਆ ਮਸਾਲਾ।
ਕਿੱਥੇ ਪਿੱਛੇ ਮਸਾਲਾ? ਉਹ ਮਸਾਲਾ ਕਿੱਥੇ ਕਿਆ ਹੈ?
ਉੱਥੇ ਖੁੰਝੇ ਜਿਹੇ ਨੂੰ ਪਿਆ ਸੁੱਕਾ ਹੀ ਪਿਆ ਇੱਥੇ ਇੱਥੇ
ਆ ਪਿਆ। ਹਾਂ,
ਪਾਣਾ ਥੋੜਾ ਜਿਹਾ
ਨਾ ਨਾ ਤੈਨੂੰ
ਤੇਲ ਤਾਂ ਪੰਜ ਪੰਜ ਚਾਰ ਦਿਨ ਹਟ ਕੇ ਪਊਗਾ।
ਰਲਣਾ ਹਲਣੀ।
ਹਾਂਜੀ,
ਘੁਮਾ ਦੇ ਚੱਕ ਕੇ ਫਿਰ। ਕਿਆ ਹੋ ਗਿਆ? ਅੱਛਾ,
ਹੱਥ ਗੰਦੇ ਹੋਏ ਪਏ।
ਗੰਦੇ ਹੋ ਗਏ।
ਤੇਰੇ ਤੂੰ ਗੱਲ ਕਿੱਡੇ ਲੈ ਲਾ ਰਹਾ ਨੂੰ
ਏ ਉਹ ਲੱਗ ਜਾਣੇ ਜੀ।
ਉਹਦਾ ਬਹੁਤ ਘੱਲਣਾ ਘੱਲਣੀ ਪੈਂਦੀ ਹੈ ਜੀ ਅਚਾਰ ਪਾਉਣ ਵਾਸਤੇ। ਉਧਰ Sukho_bhanji ਜਾ ਲੱਗੇ ਵੇ ਕਰਨ, ਨਾਲ ਦੇ ਨਾਲ
ਹਾਂ ਚੀਜ਼ਾਂ।
ਨਾ ਮੈਂ ਕਿਆ ਕਰਦੀ ਆ?
ਗੁਰਮੰਤਰ ਪੜ੍ਹਨ ਲੱਗੇ ਵੇ ਆਪਣਾ ਕੋਈ। ਹਾਂ, ਇੱਧਰ ਸੰਦੀਪ ਵੀ ਇਕੱਲਾ ਇੱਕ ਇੱਕ ਪੇ ਲੱਤ ਭਾਰ ਖੜੀ ਹੈ।
ਹੂੰ
ਹਾਂ, ਇੱਧਰ ਮੈਂ ਵੀ ਵਿੱਚੇ ਲੱਗਿਆ ਵਾ ਆਪਣਾ ਕਰਨ ਲੱਲਾ ਭੱਬਾ। ਵਿੱਚੇ ਪਾਪਾ ਜੀ ਦਾ ਫੋਨ ਆ ਗਿਆ। ਕਿਹੜੀ ਜੇਬ ਚ ਆ ਜੀ?
ਕਿਆ ਹੈ ਦੇ
ਉਹ ਫਿਰ ਵੱਜਦਾ ਇਹ ਵੀ ਜੇ ਚੱਲਣਾ ਸੀ ਵਿੱਚ,
ਹੂੰ
ਇਹ ਵੱਜੀ ਹੋ ਜਾਣਾ ਹੁਣ।
ਹੂੰ ਹੁਣ ਇਹਨੂੰ ਪਤਾ ਚੱਕ ਹੋ ਗਿਆ, ਕੱਟ ਹੋ ਗਿਆ।
ਕੋਈ ਨਹੀਂ, ਅਸੀਂ ਕੰਮ ਲੱਗਾ ਕਰਨਾ, ਚਾਰ ਪਾਉਂਦੇ ਹੱਥ ਲਿਬੜੇ ਹੋਇਆ ਸਰਦਾਰ ਜੀ ਦੇ। ਬਾਅਦ ਚ ਕਰ ਲਿਓ ਜੀ ਫੋਨ, ਜੇ ਚੱਕ ਹੋ ਗਿਆ ਹੋਇਆ ਤਾਂ, ਜੇ ਕੱਟ ਹੋ ਗਿਆ ਹੋਇਆ ਫੇਰ ਗੱਲ ਵੱਖਰੀ ਹੈ।
ਜੇ ਕੱਟੇ ਹੋਇਆ
ਇਹ ਮਸਾਲਾ ਪੂਰਾ
ਹੂੰ ਹੂੰ
ਮਸਾਲਾ ਇੱਥੇ ਪੂਰਾ
ਹਾਂ,
ਐਨਾ ਚਾਹੀਦਾ ਜਾਂਦਾ ਨਾ
ਇਹ ਗੱਲ
ਮਸਾਲਾ ਤਾਂ ਮੈਂ ਦੂਏ ਚਾਰ ਤੋਂ ਵੀ ਬਹੁਤ ਕੱਢਿਆ।
ਇਹ ਨਹੀਂ ਹੈਗਾ, ਇਹ ਵੱਜੀ ਹੋ ਜਾਣਾ ਹੁਣ। ਪਹਿਲਾਂ ਨਹੀਂ ਬੋਲਿਆ ਇੱਕਣਾ ਹੈ, ਪਹਿਲਾਂ ਸਿੱਧੀ ਬੈਲ ਵੱਜਣ ਲੱਗ ਗਈ।
ਕੱਟ ਲਓ।
ਬੋਲਦਾ ਤਾ।
ਨੰਬਰ ਨਹੀਂ ਮਿਲਦੇ ਨਾਲ।
ਉਹ ਅਚਾਰ ਲੱਗੇ ਹੋਇਆ ਜੀ ਪਾਉਣਾ, ਸਰਦਾਰ ਜੀ ਦੇ ਹੱਥ ਲਿਬੜੇ ਹੋਏ ਆ, ਬਾਅਦ ਚ ਕਰ ਲਿਓ ਫੋਨ ਅਟਕ ਗਏ।
ਬਾਅਦ ਚ ਕਰਦੇ ਹਾਂ ਜੀ ਫੋਨ, ਥੋੜਾ ਜਿਹਾ ਅਟਕ ਗਿਆ ਜੀ।
ਚਲੋ ਰਲ ਗਿਆ ਖਾਣਾ। ਲਿਆਓ ਹੁਣ ਡੱਬੇ ਡੁੱਬੇ ਲਿਆਓ। ਉੱਪਰ ਨਾ ਸਲਿੱਪ
ਇਹ ਡੱਬਾ ਲੈ ਗਈ ਉਹ।
ਓ
ਡੱਬਿਆਂ ਪਰ ਸਲਿੱਪਾਂ ਲਿਖ ਕੇ ਪਾ ਦਿਓ ਬਾਅਦ ਚ ਹੁਣ ਵੀ ਹਾਂ ਇਹ ਫਲਾਣੇ ਦਾ ਹੈ, ਉਹਦਾ ਹੈ, ਉਹਦਾ ਹੈ, ਉਹਦਾ ਹੈ।
ਜਾ ਕੇ ਡੱਬਾ ਰੱਖ ਕੇ ਲਾਉਣਾ ਟਾਈਮ ਦੇਖ ਕੇ ਕੋਈ।
ਉਹਦਾ ਇਹਦੇ ਚ ਕਹਿੰਦੇ ਸੀ ਕਾਜੂ ਪਾ ਦਿਓ।
ਐਤਕੀ ਕਈ ਜਣਿਆਂ ਨੇ ਕਿਹਾ ਹੈ ਅਸੀਂ ਚਾਰ ਲੈ ਕੇ ਜਾਣਾ।
ਹੂੰ ਹੁਣ ਪਾਪਾ ਜੀ ਇਹ ਸਿਸਟਮ ਆ, ਮੈਂ ਫੜ ਕੇ ਰੱਖ ਵੀ ਭੱਜ ਨਾ ਜਾਵੇ ਕਿਧਰੇ ਨੂੰ।
ਜਿਹੜਾ ਨੀਚੇ ਵਾਲਾ ਡੱਬਾ
ਐਂ ਕਰ ਸੰਦੀਪ, ਕੋਈ ਭਾਂਡਾ ਬੜਾ ਜਿਹਾ ਡੋਂਗਾ ਲਿਆ ਤਾਂ, ਡੋਂਗਾ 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 ਲਿਆ ਜਿਹਦੇ ਤੇ ਤੁਸੀਂ ਆਟਾ ਗੁੰਨ ਕੇ ਰੱਖਦੇ ਆ, ਉਹ ਉਹ ਭਰ ਭਰ ਕੇ ਪਈ ਜਾਣਾ।
ਪਲੇਟ ਲਿਆ ਦੋ ਪਈ। ਅੱਛਾ ਜੀ,
ਪਲੇਟ ਹੀ ਲਿਆ ਜਿਹੜੀ ਥੱਲੇ ਉਹਦੀ ਹੈ।
ਇਹ ਪਲੇਟ ਲੈ ਆਈ ਜਿਹੜੇ ਚਾਹ ਪਰ ਦਿੰਦੇ ਹੁੰਦੇ ਆ।
ਮੁੜਿਆ ਆਉਂਗੀ ਕਿ ਨਹੀਂ?
ਕਿਹੜੀ ਛੋਟੀ
ਇਹ ਪਿੰਬੂ ਦਾ ਅਚਾਰ ਪਾਤਾ,
ਜਾ ਕੁੰਡਾ ਲਾ ਕੇ ਆਓ ਜਾ।
ਪਿੰਬੂ ਦਾ ਅਚਾਰ ਪਾਤਾ। ਭਾਂਡੇ ਲੈ ਚਲੋ, ਉਹਦੇ ਕੋਲ ਪਰਚੀ ਲਿਖ ਦਿਓ ਆਪਣਾ ਘਰ ਦਾ ਅਚਾਰ। ਉਹਦੇ ਬਾਅਦ ਲਿਖੋ ਕੋਮਲ ਫੋਟੋ ਫਰੇਮ। ਉਹਦੇ ਬਾਅਦ ਲਿਖੋ ਉਮਾ ਚਾਚਾ ਹਾਂਗਕਾਂਗ।
ਅੱਛਾ,
ਫਿਰ ਲਿਖੋ ਮਾਸੀ।
ਉਹਦੇ ਬਾਅਦ ਲਿਖੋ ਰਤਨੀ ਮਾਸੀ ਬਿੰਦਰਾਕਾ।
ਮੈਨੂੰ ਲੱਗਦਾ ਇਹਦੇ ਵਿੱਚ ਆ ਜਾਣਾ ਇਹ, ਜਿਹੜੇ ਹਿਸਾਬ ਨਾਲ ਲੱਗਦਾ ਮੈਨੂੰ।
ਨਾ ਨਾ, ਫਿਰ ਗਾਂ ਵੀ ਕਿਸੇ ਜੋਗਾ ਰਹਿਣੀ ਨਹੀਂ ਹੈਗਾ।
ਕੋਈ ਨਹੀਂ, ਦੇ ਦੋ, ਇਹ ਨਹੀਂ ਲੈਣਾ।
ਜਿਹਦੇ ਕਰਨਾ ਚਾਹੇ ਆਪਣੀ ਖਾ।
ਚਲ ਹੈ ਚ ਬਾਅਦ ਚ ਪਾ ਦੇ, ਹੁਣ ਦੂਏ ਚ ਪਾ ਲਓ ਉਧਰ ਮੜ ਜਾ।
ਠੀਕ ਹੈ, ਪਹਿਲਾਂ ਚੌਦਾਂ ਪੰਦਰਾਂ ਕਿਲੋ ਆ ਜਾਂਦਾ।
ਬਹੂ ਮਾਸੀ ਦਾ ਡੱਬਾ ਤੇ ਲਿਆਓ।
ਮੈਨੂੰ ਕੀ ਪਤਾ ਕਿੱਥੇ ਹੈ।
ਗੱਡੀ 'ਚ ਪਈ ਹੈ ਕਹਿੰਦੇ।
ਡੱਬੀ ਗੱਡੀ ਗੱਡੀ 'ਚ ਤਾਂ ਮੈਂ ਸਾਰੇ ਡੱਬੇ ਕੱਢ ਲਿਆ।
ਕੋਈ ਨਾ, ਤੁਸੀਂ ਪਾ ਲਓ, ਬਾਅਦ ਚ ਪਾ ਦੂੰਗੀ ਮੈਂ।
ਉਹਦਾ ਰੱਖਿਆ ਹੀ ਨਹੀਂ ਉਹਨਾਂ ਨੇ, ਫਿਰ ਉੱਥੇ ਅੰਦਰ ਹੀ ਰੱਖ ਲਿਆ, ਦਿੱਤਾ ਹੀ ਨਹੀਂ ਉਹਨਾਂ ਨੇ ਡੱਬਾ ਮੈਨੂੰ ਲੱਗਦਾ ਮਾਸੀ ਨੇ।
ਬੜਾ ਡੱਬਾ ਵਾ ਬਸ ਫਿਰ। ਕੋਈ ਨਹੀਂ, ਬਾਅਦ ਚ ਫਿਰ ਚ ਪਾ ਦੂੰਗੀ ਆਪੇ।
ਉਹ ਨਾ ਪੁੱਤੇ ਨਹੀਂ ਪਾਉਣਾ।
ਪਵਾ ਲੈ ਤੂੰ।
ਇਹਦੇ 'ਚ ਪਾ ਲਓ ਪਾਪਾ ਜੀ ਹੋਰ।
ਵਿੱਚ ਵੀ ਪੈ ਜਾਣਾ।
ਤੇਲ ਨਹੀਂ ਪੈਣਾ ਕੋਈ।
ਪਾ ਡੱਬੇ ਪੂਰੇ ਕਰੋ, ਡੱਬੇ ਧੋਤੇ ਸੀ, ਡੱਬੇ ਧੋਤੇ ਜਿੱਦੇ ਰੌਲਾ ਪਾਇਆ ਬਸ ਸਵੇਰ ਦਾ।
ਉਹ ਡੱਬਾ ਲਿਆਓ ਤੇ ਹੋਰ ਦੇ ਦਿਓ, ਉਹ ਡੱਬਾ ਦੇ ਦਿਓ ਤੇ ਜਾ
ਹਾਂਜੀ, ਹੋਰ ਦੋ ਡੱਬਾ।
ਦੋ
ਜਿਹੜੇ ਉਹੋ ਜਿਹੇ ਹਰੇ ਹਰੇ ਡੱਬੇ ਆਪਣੇ ਕੋਲ ਤਿੰਨ ਚਾਰ ਤੇ।
ਦੇ ਦੇ ਦੇ, ਇੱਕ ਤਾਂ ਟੁੱਟੇ ਗਿਆ ਦਾ।
ਹਾਂ,
ਇੱਕ ਭਾਈਆਂ ਦੇ ਤਾਂ ਪਾ ਕੇ।
ਇੱਕ ਆ।
ਇਹ ਵੀ ਭਈਆਂ ਨੂੰ ਦੇ ਦੇਣਾ ਤੁਸੀਂ।
ਹਾਂਜੀ, ਐਚ ਨਹੀਂ ਆਉਣਾ ਪਾਪਾ ਜੀ ਕਹਿੰਦੇ। ਤੁਹਾਡਾ ਚਾਰ ਕਿਲੋ ਪੰਜ ਕਿਲੋ ਦਾ ਡੱਬਾ ਇੱਕ ਹੋਰ ਚਾਹੀਦਾ।
ਤੂੰ ਹਿੰਮਤ ਕਰ, ਤੂੰ ਫਿਰ ਮਾਰ ਗੱਡੀ ਚ ਕੱਢ ਦੇ।
ਗੱਡੀ 'ਚ ਆਏ ਨਹੀਂ ਕਹਿੰਦੇ।
ਆਏ ਨਹੀਂ, ਆਏ ਨਹੀਂ, ਮੈਂ ਚੱਕ ਲਿਆ ਤਾਂ ਇੱਕ ਚਟਨੀ ਵਾਲੇ ਡੱਬੇ ਤੋਂ। ਜਾਂ ਤਾਂ ਬਾਈ ਵੀ ਤਾਂ ਲੈ ਗਿਆ ਵਾ ਤਾਂ
ਮੈਂ ਤੁਹਾਨੂੰ ਦਿੱਤਾ ਹੈ ਚਾਰ ਵਾਲਾ ਡੱਬਾ।
ਮੈਂ ਪਿੱਛੇ ਦੇਖੇ ਨਹੀਂ ਹੈਗੇ, ਪਿਛਲੇ ਪਾਸੇ ਤੇ ਪਿਛਲੇ ਪਾਸੇ ਦੇਖਣੇ ਵਾਲਾ ਕੰਮ ਹੈ ਫਿਰ।
ਉਹਦੇ ਤੇ ਡੱਬਾ ਹੁੰਦਾ। ਪਿਛਲੀ ਸਾਈਡ ਤਾਂ ਕੁਛ ਨਹੀਂ ਹੈਗਾ ਯਾਰ।
ਉਹ ਯਾਰ ਵਿਚਾਲੇ ਜਿੱਥੇ ਪਿੱਛੇ ਬੈਠਦੇ ਦੂਏ
ਅੱਛਾ, ਪਹਿਲਾਂ ਢੱਕਣ ਸੰਦੀਪ।
ਇਹਦਾ ਢੱਕਣ ਵਾ ਕਰਕੇ।
ਮੈਂ ਲਿਆਉਂਦੀ ਹਾਂ, ਤੂੰ ਦੇ।
ਧੁੱਪਾ ਕਰੇ ਨਾ।
ਧੁੱਪਾਂ ਭਜਾਉਣੇ ਸਿੱਧੇ ਹੀ ਕਹਿੰਦੇ ਭਾਈ। ਉਹ ਕਾਜੂ ਮੇਰੇ ਪੁੱਤ, ਬਦਾਮ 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 ਚੱਕ ਦੇ।
ਬਦਾਮ ਬਦਾਮ। ਆਏ ਹਾਏ।
ਹਾਏ ਕਿਆ ਹੈ? ਹਾਂ ਮਗਜ ਕਿਆ ਮੰਗਲ। ਹਾਂ ਕਿਆ ਹੈ?
ਹਾਂ,
ਖਾ ਲੋ।
ਭਰ ਲਈ ਮੁੱਠੀ ਉਹਨੇ ਕਰ ਦੂੰਗਾ ਦੀ।
ਇੱਕ ਮਿੰਟ ਦੇ ਦੇ।
ਪਾਪਾ ਜੀ ਨੇ ਮੂੰਹ ਚ ਪਾ ਦੇ।
ਮੇਰੇ ਪਿੱਛੇ ਹੈਗਾ ਹੈਗਾ ਹੈਗਾ।
ਹੂੰ ਹੂੰ ਮੇਰੇ ਕੋਲ ਹੈਗਾ ਕਹਿੰਦੀ ਵੱਡੇ ਦੇ ਲੜ ਗਿਆ।
ਲਓ ਜੀ, ਆ ਮੈਂ ਪਾਊਡਰ ਬਹੁਤ ਖਾਧਾ ਤੇ ਨਾਲ ਢਿੱਡ ਵਧਾਇਆ।
ਹਾਂ,
ਲੋਕ ਇਹਦੇ ਨਾਲ ਸਰੀਰ ਬਣਾਉਂਦੇ ਆ, ਸਾਡਾ ਢਿੱਡ ਵਧਿਆ ਇਹਦੇ ਨਾਲ।
ਅਸੀਂ
ਪਲੇਟ ਕਿੱਥੇ ਰੱਖਤੀ?
ਪਲੇਟ ਨਾਲ ਇਹਦੇ ਚ ਪੈਣਾ ਨਹੀਂ, ਇਹਦਾ ਮੂੰਹ ਛੋਟਾ ਜਿਹਾ।
ਉਹ ਕਾਕੇ
ਕਾ
ਉਹ ਪਿੱਛੇ ਹੋ ਜਾ,
ਕਿਆ ਬੰਦਾ ਵੀ
ਕਾ ਬੰਦਾ ਇਹ, ਕਾ ਬੰਦਾ ਰੀਤ ਜਦ ਨੂੰ ਰੀਤਰਾ ਨੇ ਜਵਾਉਣ ਕਿਹਨੇ ਅਚਾਰ ਪਾਈ ਕਰਨੇ? ਮੈਨੂੰ ਤਾਂ ਲੱਗਦਾ ਨਹੀਂ ਅਚਾਰਾ ਚੂਰ ਵਾਲਾ ਕੰਮ ਹੋ ਜਾਣਾ।
ਚੱਲੀ ਜਾਣਾ।
ਨਹੀਂ, ਮੈਨੂੰ ਨਹੀਂ ਲੱਗਦਾ ਹੈਗਾ। ਨਿਆਣੇ ਅੱਜ ਕੱਲ੍ਹ ਖਾ ਕੇ ਖੁਸ਼ ਨਹੀਂ ਅਚਾਰ। ਲੈ ਫੇਰ ਚੱਕ ਲੈਣੇ ਬਦਾਮ।
ਲੈ ਕਿਹੜੇ ਹਿਸਾਬ ਨਾਲ ਗਿਰਦੀ ਫਿਰਦੀ ਹੈ। ਖੜਾ ਹੋ ਜਾ ਮੇਰਾ ਪੁੱਤ, ਖੜਾ ਹੋ ਜਾ, ਖੜਾ ਹੋ ਜਾ।
ਆਇਆ ਕਿਆ ਪਿੰਬੂ ਖਾਣਾ? ਆਇਆ ਪਿੰਬੂ ਦਵਾ।
ਉਹ ਬੱਲੇ ਬੱਲੇ ਬੱਲੇ, ਖੜਾ ਹੋ ਜਾ।
ਆਦੇ ਪਿੰਬੂ ਦਾ ਅਚਾਰ ਪਾਤਾ ਆਪਾਂ ਨੇ।
ਅੰਬ ਦਾ ਚਾਰ ਪਤਾ ਉਹਨੂੰ, ਅੰਬ ਦਾ ਚਾਰ ਪਾਪਾ ਦੇ ਧੋ ਕੇ ਚਾਰ ਪਾ।
ਦੁਆ ਦੁਆ
ਕਿਆ
ਆਪੇ ਗਲਤ ਦੱਸੀ ਜਾਂਦਾ ਨਿੰਬੂ ਦਾ ਦੱਸ।
ਦੁਆ
ਗਲਤੀ ਹੋ ਗਈ ਜੀ, ਸੌਰੀ।
ਨਿੰਬੂ ਦਾ ਜੂਸ ਕਹਿੰਦੀ ਹੈ ਜੀ ਉਹ ਸਕੰਜਵੀ।
ਹੂੰ
ਸਾਫ ਪਤਾ ਉਹਨੂੰ ਅੰਬ ਦਾ।
ਸੰਦੀਪ, ਘੱਟ ਸੀ ਲਿਆ ਹੁਣ ਇੱਕ ਸਾਈਡ ਨੂੰ ਇਕੱਠੇ ਜੀ ਕਰਕੇ ਇਹਦਾ ਅਚਾਰ ਪਾ ਲਓ।
ਆ ਚੱਕ ਤੂੰ ਪਲੇਟ ਫੜ ਪਾਪਾ ਜੀ ਕੋਲ ਤੇ ਪਹਿਲਾਂ। ਇੱਧਰ ਫੜਾ ਦੇ, ਇੱਧਰ ਫੜਾ।
ਉਧਰ ਫੜਾ ਦੋ, ਕਰ ਲਓ ਉਹਨੂੰ ਕੁਛ ਸਾਈਡ ਟੇਢਾ ਜਿਹਾ ਕਰਕੇ ਨਾ ਸਾਰੇ। ਚੱਕ ਲਓ ਫੱਟੇ,
ਇਹਨੂੰ ਪਿੱਛੇ ਕਰ ਲਾ।
ਹੂੰ
ਚੱਕ ਲਓ ਫੱਟੇ,
ਉਹ ਬੱਟੇ ਪਏ ਆ।
ਹੂੰ
ਖਿੱਚ ਦੋ ਕੰਮ ਨੂੰ। ਔਰ ਇਹ ਖਿੱਚ ਦੋ ਕੰਮ ਨੂੰ ਕਾ। ਹਾਂ, ਕਾ ਹੋਰ ਕਿਆ ਹਾਲ ਹੈ ਜੀ ਸਾਰਿਆਂ ਦਾ? ਠੀਕ ਆ? ਉਹ ਉਧਰ ਗੱਲ
ਉਹ ਮੀਂਹ ਮੀਂਹ ਦਾ ਰਾਤ ਮੀਂਹ ਆ ਗਿਆ।
ਮੀਆਂ ਕਿਆ
ਉਹ ਨਹੀਂ
ਸ਼ਾਰਟ ਚ ਜਿਹੜਾ ਸ਼ਾਰਟ ਚ ਕਰ ਦਿੱਤੀ, ਮੀਂਹ ਆ ਗਿਆ, ਮੀਂਹ ਆ ਗਿਆ, ਓਏ ਓਏ ਓਏ, ਕਿੱਥੇ ਆ ਗਿਆ ਉੱਪਰ?
ਹੂੰ ਚਲੋ ਲੈ ਜਾਓ ਇਹਨੂੰ ਚੱਕ ਕੇ, ਤਾਜ਼ਾ ਤਾਜ਼ਾ ਜੇ ਧੋ ਦੋ ਤਾਂ ਚੰਗੀ ਗੱਲ ਹੈ।
ਲੈ ਫੜ, ਖੜ ਜਾ ਇੱਕ ਮਿੰਟ ਸੰਦੀਪ, ਰੱਖੀ ਉਹਨੂੰ।
ਹਾਂ, ਚੱਕੋ ਸਮਾਨ ਬਾਹਰ,
ਇਹਨੂੰ ਪਾ ਲਓ ਕਿਸੇ ਲਫਾਫੇ
ਉਹਨੂੰ ਲਿਫਾਫੇ 'ਚ ਪਾ ਦੇਣਾ। ਹਾਂਜੀ,
ਇੱਥੇ ਪੇ ਦੇ ਲਫਾਫੇ
ਉਹ ਲਫਾਫਾ ਕਿੱਥੇ ਜਿਹਦੇ ਤੇ ਕੱਢਿਆ ਆਪਾਂ ਨੇ?
ਇੱਥੇ
ਚੱਕ ਸੰਦੀਪ, ਫੜ ਅਚਾਰ, ਅਚਾਰ ਫੜ।
ਹਾਂ, ਥੋੜਾ ਚਾਰ।
ਖਾਸਾ ਵਜਨ ਹੋ ਜਾਣਾ ਹੁਣ ਵਿੱਕੀ 'ਚ ਵੀ।
ਨਹੀਂ, ਹਾਂ, ਜਮਾ ਤੇ
ਲੈ ਹਾਂ, ਫਿਰ ਨਹੀਂ ਹੈਗਾ, ਫਿਰ ਤੇਰੇ ਪਾ ਕਾਹਨੂੰ ਰੱਖਿਆ?
ਵੈਸੇ ਲੋ ਲੋ।
ਹੂੰ ਵੀ ਇਹ ਦੇਖੇ ਕਿੰਨਾ ਕਿੱਡਾ ਸੁਖਵੀਰ ਲੈ ਕੇ ਆਏ ਤੇ ਆਪਾਂ ਉਹ ਟੋਟਾ ਤਾਂ ਐ ਭਰਿਆ ਵਾ ਆਪਾਂ ਨੇ।
ਕਿਆ ਹੋਰ ਕਿਆ
ਹੱਦੇ ਹੋ ਗਈ, ਇਹ ਤਾਂ ਘੱਟ ਜਾਣਾ, ਕੰਪਨੀ ਨੂੰ ਘਾਟਾ ਪੈਣਾ।
ਨਹੀਂ ਘਟਦਾ, ਖਾ ਲੈ ਜਿਹੜਾ ਖਾਣਾ ਤੁਸੀਂ।
ਹੂੰ ਤੂੰ ਨਹੀਂ ਖਾਉਂਗੀ?
ਨਹੀਂ ਨਹੀਂ ਖਾਂਦੇ।
ਚਲੋ ਠੀਕ ਹੈ ਫਿਰ ਤਾਂ। ਹਾਂ ਹਾਂ ਹਾਂ,
ਕਿਹੜਾ ਖਾ ਚਾਵਲਾਂ ਨਾਲ ਨਾ ਮਾਂਹ ਦਾਲ ਪਾ ਕੇ ਆਈ ਚਾਰ ਦੀ ਫਾੜੀ ਚੱਲਦੀ ਆ ਨਾਲ
ਇਹ ਗੱਲ ਹੈਗੀ। ਹਾਂ, ਵਿਦ ਚਾਰ ਦੀ ਫੜੀ।
ਮੈਂ ਪਾਣੀ ਦਾ ਪਾ ਕੇ।
ਲਿਆਈ।